ਤਦ ਤੁਸੀਂ ਕਲਾਕਾਰ ਚਾਹੀਏ ਸੀ ਸੁਰਜੀਤ ਖਾਨ ਨਾਲ ਗੱਲ ਕਰੀਏ ਫਰੋਜ਼ ਖਾਨ ਦੀ ਗਾ ਮਾਸਟਰ ਸਲੀਮ ਦੀ ਗੱਲ ਕਲੀਅਰ ਕਰਦੇ ਤੁਸੀਂ ਸਾਰੇ ਇਹਨਾਂ ਨੂੰ ਗਾਣੇ ਦੇ ਚੁਕੇ ਉਹ ਤੇਰਾ ਮੇਰਾ ਪਿਆਰ ਜੀ ਨੂੰ ਜੀ ਨੂੰ ਰੜ ਕੇ ਹੁਣ ਇਹੋ ਨਾਂ ਮੂਰੇ ਖੜੂ ਮੈਂ ਤੂਫਾਨ ਬਣ ਕੇ ਮਾਰਿਆ ਹਏ ਜਦੋਂ ਲਲਕਾ ਰਾਜਾ ਟਣੇ ਵੱਡੇ ਵੱਡੇ ਵੈਲੀ ਰੱਖ ਦੂੰਗਾ ਰੋਲ ਕੇ ਤੇਰੇ ਪਿੱਛੇ ਇੱਕ ਅੱਦਾ ਜਾਣਾ ਹੋਰ ਚੰਡਿਆ ਨਹੀਂ ਜੱਟ ਤੇ ਕਵੰਜੇ ਕੇਸ ਪਹਿਲਾਂ ਬੋਲਦੇ ਜਦੋਂ ਉਹ ਸਫਰ ਅਸੀਂ ਜਾਣਾ ਚਾਹਾਂਗੇ ਜਦੋਂ ਅਸੀਂ ਖਾਲੇ ਕੁਛ ਨਹੀਂ ਹੁੰਦੇ ਮੁਸ਼ਕਿਲਾਂ ਦਾ ਦੇਖੋ ਆਉਂਦੀਆਂ ਮੈਂ ਕਹਿੰਦਾ ਤੁਹਾਨੂੰ ਤੱਕੇ ਵੀ ਜ਼ਰੂਰੀਆਂ ਲੈ ਚਾਹ। ਮੇਰੀ ਲਾਈਫ ਦੇ ਵਿੱਚ ਸਭ ਤੋਂ ਵੱਡਾ ਰੋਲ ਆ ਸੁਰਜੀਤ ਖੰਡਾ ਇਹ ਨਾਂ ਉਸੇ ਨੇ ਬਣਾਇਆ। ਮਿੱਟੀ ਨਾਲ ਮਿੱਟੀ ਹੋ ਕੇ ਬਣਿਆ ਸਟਾਰ। ਜੇ ਅਸੀਂ ਅਸੀਂ ਮਿੱਟੀ 'ਚੋਂ ਨਿਕਲੇ ਹੋਏ। ਉਹ ਜਿਹੜਾ ਪਛੋਕੜ ਆ ਉਹ ਖੇਤੀ ਨਾਲ ਜੁੜਿਆ ਹੋਇਆ। ਹੁਣ ਸਾਡੇ ਜਿਹੜੇ ਬਜ਼ੁਰਗਾਂ ਉਹਨਾਂ ਨੂੰ ਕਿਸ ਲਾਈਨ ਦਾ ਪਤਾ ਨਹੀਂ ਗਾਨੇ ਸਿੰਘ ਕੀ ਆ। ਪੈਸੇ ਦੀ ਸ਼ੁਰੂਆਤ ਦੇ ਵਿੱਚ ਤੰਗੀ ਸੀਗੀ ਬਹੁਤ ਜ਼ਿਆਦਾ ਹਨਾ ਕਿਉਂਕਿ ਇੱਥੋਂ ਪੈਸੇ ਘਰ ਦੇ ਵੀ ਕਿੱਥੋਂ ਦੇਣ ਕਿ ਤੁਸੀਂ ਕਿਹੜੇ ਕਮਾਕੇ ਲੈ ਕੇ ਜਾਣੇ। ਉਹ ਸਾਡੀਆਂ ਤਰੱਕੀਆਂ ਤੋਂ ਖਾਂਦੇ ਜਿਹੜੇ ਖਾਰਨੇ ਮੈਂ ਬਹੁਤੇ ਤੱਤੇ ਪਲਾਂ ਵਿੱਚ ਦਿੱਤੇ ਕਿੰਨੇ ਠਾਰਨੇ ਉਹ ਚੱਲਦਾ ਏ ਸਿਕਾ ਸਾਡਾ ਇਲੇ ਤੋਂ ਪੰਜਾਬ ਤੱਕ ਕਿੰਗ ਗਰੇਵਾਲ ਉੱਚੇ ਰੱਖੇ ਕਿਰਦਾਰ ਨੇ ਮੈਂ ਕਦੇ ਗੋਡੇ ਟੇਕ ਕੇ ਫਿਰ ਘਰੋਂ ਨਹੀਂ ਆਇਆ ਜੇ ਮੈਨੂੰ ਕਿਸੇ ਨੇ ਵਾਪਸ ਵੀ ਮੋੜਿਆ ਨਾ ਮੈਂ ਅਗਲੇ ਦਿਨ ਫਿਰ ਹੋਰ ਤਿਆਰੀ ਨਾਲ ਘਰੋਂ ਨਿਕਲਿਆ ਹਰ ਕੋਈ ਬੰਦਾ ਕਲਮ ਜਿਹੜੀ ਹੁੰਦੀ ਏ ਕਿਸੇ ਕਿਸੇ ਨੂੰ مشروف ਹੁੰਦੀ ਕੋਈ ਕੋਈ ਇਹਨੂੰ ਲਿਖ ਸਕਦਾ ਮੈਂ ਤੇ ਮੇਰੀ ਮਾਸੀ ਜਿੱਥੇ ਵਿਛੜੇ ਉਹ ਉਲ ਸਕਦੀ ਹੈ ਕਿਦਾਂ ਉਸ ਥਾਂ ਨੂੰ ਦਿੱਲੀ 에ਰਪੋਰਟ ਜੈਰ ਵਰਗਾ ਉਦੋਂ ਲੱਗਦਾ ਹੋਵੇਗਾ ਮੇਰੀ ਮਾਂ ਘਰੇ ਵਾਲ ਸੀ ਉਹ ਪਾਲਤ ਜਾਨਣਾ ਚਾਹਾਂਗੇ ਦਰਸ਼ਕ ਵੀ ਜਾਣ ਜਾਣ ਜਦੋਂ ਤੁਸੀਂ ਸ਼ੁਰੂਆਤ ਵਿੱਚ ਪਹਿਲੀ ਵਾਰ ਜਦੋਂ ਘਰ ਤੋਂ ਗਾਣੇ ਲੈ ਕੇ ਜਾਂਦੇ ਸੀ ਤਾਂ ਸਫ਼ਰ ਫਿਰ ਕਿਵੇਂ ਹੁੰਦਾ ਸੀ ਉਦੋਂ ਕੋਈ ਪੈਸਾ ਪੋਸਾ ਬਾਪਾ ਕੋਲ ਹੁੰਦਾ ਸੀ ਕਾਫੀ ਹੁੰਦਾ ਸੀ ਨਹੀਂ ਨਹੀਂ ਮੈਂ ਬڑے ਦਰਮਿਆਨੇ ਜਿਹੇ ਪਰਿਵਾਰ ਚੋਂ ਆਇਆ ਹਨਾ ਉੱਠ ਕੇ ਇਸ ਲੈਨ ਚੋਂ ਹਨਾ ਤੇ ਪੈਸੇ ਦੀ ਮਤਲਬ ਕਿ ਸ਼ੁਰੂਆਤ ਦੇ ਵਿੱਚ ਤੰਗੀ ਸੀਗੀ ਬਹੁਤ ਜ਼ਿਆਦਾ ਹਨਾ ਕਿਉਂਕਿ ਇੱਥੋਂ ਪੈਸੇ ਘਰ ਦੇ ਵੀ ਕਿੱਥੋਂ ਦੇਣ ਕਿ ਤੁਸੀਂ ਕਿਹੜੇ ਕਮਾ ਕੇ ਲੈ ਕੇ ਜਾਣਾ ਇੱਥੋਂ ਜੇ ਤੁਸੀਂ ਘਰੋਂ 500 ਲੈ ਲੇ 100 ਲੈ ਲੇ ਤੁਹਾਡੀ ਵਾਪਸੀ 'ਚ ਜੇਬ ਖਾਲੀ ਆ ਹਨਾ ਹਨਾ ਇਦਾਂ ਹੀ ਮੈਂ ਮੇਰੇ ਪਿੰਡ ਤੋਂ ਸਰ ਕਿਵੇਂ ਹੁੰਦਾ ਸੀ ਮੇਰੇ ਪਿੰਡ ਤੋਂ ਹੰਡੇਸਰਾ 2000 ਕੋਪੁਰ ਹਨਾ ਕਿਉਂਕਿ ਮੈਂ ਲੋਕਲ ਮੁਹਾਲੀ ਦਾ ਹੀ ਪੈਂਦਾ ਮੇਰੇ ਪਿੰਡ ਨੇੜੇ ਪਿੰਡ ਬਸੋਲੀ ਤੇ ਉਤੋਂ ਹੀ ਬੱਸ ਆਉਂਦੀ ਸੀ ਮੇਂ ਨਹੀਂ ਬੱਸ ਸੀ ਇਹਨੇ ਟਾਈਮ ਆਉਂਦੀ ਸੀ ਉਹਦਾ ਸਵੇਰੇ ਦੁਪਹਿਰ ਨੂੰ ਸ਼ਾਮ ਨੂੰ ਮੈਂ ਉਹਦੇ ਤੇ ਆਂਦਾ ਸੀ ਜ਼ੀਰਗਪੁਰ ਤੱਕ ਹਨਾ ਉਤੋਂ ਫਿਰ ਮੈਂ ਆਟੋ ਲੈਂਦਾ ਸੀਗਾ ਹਨਾ ਮੇਰਾ ਇਹ ਰੂਟੀਨ ਰਿਹਾ ਮੇਰਾ 4-5 ਸਾਲ ਜਿਆਦਾ ਰਿਹਾ ਹਨਾ ਇਦਾਂ ਕਰਕੇ ਫਿਰ ਮੈਂ ਬਾਈਕ ਲਈ ਤੇ ਫਿਰ ਹੌਲੀ-ਹੌਲੀ ਫਲ ਮਿਹਨਤ ਅੰਮੇ ਇਹ ਵੀ ਮੇਰੀ ਇੱਕ ਗਾਣੇ ਦੀ ਲਾਈਨ ਆ ਫਲ ਮਿਲ ਤਾਨੂੰ ਬਿੱਲੂ ਪੈਣ ਲੱਗਿਆ ਕੀ ਬਾਤ ਆ ਫਿਰ ਹੌਲੀ-ਹੌਲੀ ਮੈਨੂੰ ਤਾਨੂੰ ਫਲ ਪੈਣਾ ਸ਼ੁਰੂ ਜੱਪਲਾ ਤੇ ਗੋਡੇ ਕਿਸਾਨ ਤੋਂ ਬਾਅਦ ਇਹ ਕਿੰਗ ਗਰੇ ਵਾਲਾ ਜਿਹੜਾ ਸਫ਼ਰ ਪੂਰਾ ਹੋਇਆ ਤੇ ਜਦੋਂ ਪਹਿਲੀ ਵਾਰੀ ਗਾਇ ਗਏ ਕਿਹੜੇ ਸਿੰਗਰ ਕੋਲ ਗਾਇ ਤੇ ਜਦੋਂ ਗਾਇ ਕਈ ਵਾਰ ਇਹ ਹੁੰਦਾ ਸੀ ਸਿੰਗਰ ਕੋਲ ਚਲੇ ਜਾਣਾ ਪੱਲੋਂ ਤੇਲ ਫੋਕੇ ਚਲ ਤੁਸੀਂ ਬਾਸ ਤੇ ਜਾਂਦੇ ਸੀ ਕਰਾਇਆ ਤਾਂ ਉਹਦੇ ਵੀ ਲੱਗਦਾ ਸੀ ਫਿਰ ਜਦੋਂ ਉੱਥੇ ਜਾ ਕੇ ਬੰਦਾ ਕਰਿਆ ਕਿ ਸੋਚਦਾ ਯਾਰ ਹੁਣ ਤਾਂ ਪਰਸ ਵੀ ਖਾਲੀ ਹੋ ਗਿਆ ਅਗਲੀ ਵਾਰੀ ਕਰਾਇਆ ਕਿੱਥੋਂ ਕਰਾਂਗੇ ਇਹ じゃ ਕੁਝ ਵੀ ਹੁੰਦਾ ਸੀ ਇਹ ਚੀਜ਼ਾਂ ਇਹ ਚੀਜ਼ਾਂ ਦਾ ਦੇਖੋ ਸਵਨ ਵਾਲੀ ਹੁੰਦੀ ਆ ਮੇਰੇ ਨਾਲ ਵੀ ਹੋਈਆਂ ਹਨ ਪਰ ਮੈਂ ਕਦੇ ਗੋਡੇ ਟੇਕ ਕੇ ਫਿਰ ਘਰੋਂ ਨਹੀਂ ਆਇਆ ਜੇ ਮੈਨੂੰ ਕਿਸੇ ਨੇ ਵਾਪਸ ਵੀ ਮੋੜਿਆ ਨਾ ਮੈਂ ਅਗਲੇ ਦਿਨ ਫਿਰ ਹੋਰ ਤਿਆਰੀ ਨਾਲ ਘਰੋਂ ਨਿਕਲਿਆ ਹਨ ਮੈਂ ਉਨੇ ਜੋਸ਼ ਵਿੱਚ ਮੈਂ ਉਨੇ ਨਾਲ ਹਾਂ ਹਨਾ ਕਿਉਂਕਿ ਇੱਕ ਹੁੰਦਾ ਦੇਖੋ ਪੈਸੇ ਲਈ ਆ ਹੋਰ ਚੀਜ਼ਾਂ ਲਈ ਕੰਮ ਕਰਦੇ ਆ ਹਨਾ ਅੱਜ ਵੀ ਸ਼ੌਂਕ ਉਨੇ ਹੀ ਆ ਜਿੰਨਾ 10 15 ਸਾਲ ਪਹਿਲਾਂ ਸੀਗਾ ਉਹੀ ਚੀਜ਼ਾਂ ਆ ਉਦਾਂ ਹੀ 12 ਘੰਟੇ 24 ਘੰਟੇ ਬਿਠਾ ਕੇ ਰੱਖੋ ਸਟੂਰੀ ਮਿਹਨਤ ਵੀ ਕਰਦੇ ਸੀ ਉਸ ਸਮੇਂ ਚਲੋ ਪੈਸਾ ਕਮਾ ਲਈਏ ਕਿਸੇ ਹੋਰ ਤਰੀਕੇ ਦੇ ਨਾਲ ਫਿਰ ਜਾਣਾ ਸਿੰਗਰਾਂ ਕੋਲ ਮਿਲਣਾ ਮੇਰਾ ਮੇਰਾ ਇਦਾਂ ਸੀਗਾ ਮੇਰਾ ਥੋੜਾ ਮੈਨੂੰ ਬੈਕਅਪ ਜਿਹੜੀ ਖੇਤੀ ਦਿੰਦੀ ਰਹੀ ਘਰ ਤੋਂ ਹਨਾ ਕਿਉਂਕਿ ਘਰੇ ਖੇਤੀ ਵਾਲੀ ਦਾ ਸੀਗਾ ਮੈਨੂੰ ਘਰੇ ਇਦਾਂ ਕਦੇ ਉਹ ਨਹੀਂ ਕਿ ਮੈਨੂੰ ਰੋਟੀ ਦੇ ਲਾਲੇ ਪੈ ਗਏ ਇਦਾਂ ਤਾਂ ਨਹੀਂ ਸੀਗਾ ਹਨਾ ਕਿਉਂਕਿ ਮੈਂ ਕਿਸਾਨ ਪਰਿਵਾਰ ਚੋਂ ਆ ਹਨਾ ਬਾਪੂ ਸਾਥ ਇਹਨਾਂ ਨੂੰ ਦੇਦਾ ਸੀ ਹਾਂ ਇਹਨਾਂ ਕ ਤਾਂ ਸੀਗਾ ਘਰੇ ਕਿ ਸਾਡਾ ਦਾਲ ਫੁਲਕਾ ਤਾਂ ਵਧੀਆ ਚੱਲਦਾ ਸੀਗਾ ਤੇ ਸਭ ਤੋਂ ਪਹਿਲਾਂ ਫਿਰ ਗਾਣਾ ਜਿਹੜਾ ਦਿੱਤਾ ਗਿਆ ਉਹ ਕਿਹਨੂੰ ਦਿੱਤਾ ਸੀ ਤੇ ਉਹ ਕਿਹੜਾ ਗਾਣਾ ਸੀ ਜਿਹੜਾ ਜਿੰਨੇ ਕਿੰਗ ਗਰੇਵਾਲ ਬਣਾ ਦਿੱਤਾ ਮੈਨੂੰ ਮੇਰੀ ਲਾਈਫ ਦੇ ਵਿੱਚ ਸਭ ਤੋਂ ਵੱਡਾ ਰੋਲ ਆ ਸੁਰਜੀਤ ਖਾਨ ਵੀਰ ਦਾ ਹਨਾ ਇਹ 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 ਨਾਂ ਉਸੇ ਨੇ ਬਣਾਇਆ ਹੋਇਆ ਵੀਰ ਜੀ ਨਾਲ ਉਹਨਾਂ ਦੇ ਹੀ ਗਾਣੇ ਆ ਹਨਾ ਕਿਉਂਕਿ ਉਹਨਾਂ ਨਾਲ ਮੇਰਾ ਇੱਕ ਉਹਦੀ ਐਲਬਮ ਆਈ ਸੀ ਹੈਡਲਾਈਨਰ ਕਰਕੇ ਹੈਡਲਾਈਨਰ ਟੂ ਰੈਕਡ ਸੀ ਉਹਦੇ ਚ ਇੱਕ ਜੋਵਨ ਗਾਣਾ ਆ ਗਿਆ ਸੀ ਹਨਾ ਉਹ ਮਤਲਬ ਚੱਲਿਆ ਸੀ ਵਧੀਆ ਚੱਲਿਆ ਸੀ ਹਨਾ ਉਹਨਾ ਨਹੀਂ ਸੀਗਾ ਫਿਰ ਵੀਰਜੀ ਨਾਲ ਗਾਣਾ ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਿਆ ਉਹ ਅੱਜ ਵੀ ਚੱਲਦਾ ਹੈ ਕਿਆ ਬਾਤ ਹੈ ਉਹ ਤਾਂ ਅੱਜ ਵੀ ਰਿਕਾਰਡਾਂ 'ਚ ਬੋਲਦਾ ਹੈ ਪੱਥਰ ਸਾਬਤ ਹੋਇਆ ਉਹ ਗਾਣਾ ਵੀ ਤੇ ਸਰਜੀਤ ਖਾਨ ਵੀ ਵੀਰ ਵੀ ਉਹ ਗਾਣੇ ਲੱਗੇ ਪਰ ਮੇਰੀ ਲਾਈਫ 'ਚ ਸਾਬਤ ਹੋਏ ਦੋਨੋਂ ਦੋ ਜੋੜੀਆਂ ਫੇਮਸ ਕਰਤੀਆਂ ਬਿਲਕੁਲ ਬਿਲਕੁਲ ਬੜਾ ਵੇ ਭਾਗ ਲੱਗਿਆ ਉਹ ਲੀਰਿਕਸ ਤੁਸੀਂ ਆਪਦੇ ਸ਼ਬਦਾਂ 'ਚ ਗਾਣਾ ਚਾਹੋਗੇ ਕਿਉਂਕਿ ਤੁਸੀਂ ਫਿਰ ਉਹ ਲੀਖਦੇ ਜਦੋਂ ਫਿਰ ਸਰਜੀਤ ਖਾਨ ਤੁਸੀਂ ਦੱਸਿਆ ਵੀ ਆਪਾਂ ਇਹਨੂੰ ਇਸ ਤਰੀਕੇ ਨਾਲ ਗਾਣਾ ਹੈ ਨਹੀਂ ਉਹਨਾਂ ਨਾਲ ਹੁਣ ਇੱਕ ਟੀਮ ਵਰਗ ਜੀ ਬਣ ਗਈ ਉਹਨਾਂ ਨਾਲ ਜ਼ਿਆਦਾ ਬੰਦੇ ਆ ਮੈਂ ਉਹਨਾਂ ਨਾਲ ਬੰਦਾ ਆ ਹੁਣ ਘੁੰਮਦਾ ਆਪਾਂ ਇਕੱਠੇ ਰਹਿੰਦੇ ਮੈਂ ਤੇ ਵੀਰ ਜੀ ਬਹੁਤ ਜ਼ਿਆਦਾ ਤੇ ਉਹ ਜੀ ਜਾਂ ਆਪਣੇ ਆਪ ਮੈਨੂੰ ਸਮਝ ਲਿਆ ਵੀਰ ਜੀ ਨੂੰ ਆਵਾਜ਼ ਸੁਣਾ ਤੁਹਾਡੀ ਆਵਾਜ਼ ਸੁਣਨਾ ਚਾਹਾਂਗੇ ਤੁਹਾਡੇ ਕੋਲ ਵੀ ਕਲਾ ਹੈਗੀ ਹੈ ਲਿਖਣ ਦੀ ਤਾਂ ਹੈਗੀ ਬੋਲਣ ਦੀ ਵੀ ਕਲਾ ਹੈਗੀ ਕੋਈ ਇੱਕ ਸੁਣਨਾ ਚਾਹਾਂਗੇ ਸਟਵਨ ਗਾਣੇ ਦਾ ਜਿਹੜਾ ਹੈਗਾ ਲਾਸਟ ਅੰਤਰਾ ਸੁਣਾਉਂਦਾ ਆ ਆਪਣਾ ਕਾਫੀ ਵਾਇਰਲ ਵੀ ਆ ਉਹ ਹਨਾ ਉਹ ਮੈਂ ਸੁਣਾਉਂਦਾ ਤੁਹਾਨੂੰ ਹੋ ਸਾਡੀਆਂ ਤਰੱਕੀਆਂ ਤੋਂ ਖਾਂਦੇ ਜਿਹੜੇ ਖਾਰ ਨੇ ਮੈਂ ਬਹੁਤੇ ਤੱਤੇ ਪਲਾਂ ਵਿੱਚ ਦਿੱਤੇ ਕਿੰਨੇ ਠਾਰ ਨੇ ਹੋ ਚੱਲਦਾ ਏ ਸਿਕਾ ਸਾਡਾ ਏਲੇ ਤੋਂ ਪੰਜਾਬ ਤੱਕ ਕਿੰਗ ਗਰੇਵਾਲ ਉੱਚੇ ਰੱਖੇ ਕਿਰਦਾਰ ਨੇ ਉਹ ਕਰਦਾ ਏ ਹਰ ਕੋਈ ਮਾਣ ਜੱਟ ਤੇ ਕਰਦਾ ਏ ਦਾਤੇ ਦੀ ਨਿਗਾਹ ਕਰਕੇ ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਏ ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਏ ਮਿੱਤਰਾਂ ਦੇ ਅੜਬ ਸੁਬਾਹ ਕਰਕੇ